ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਜਦੋਂ ਅੱਜ ਨੂੰ, ਵਰਤਮਾਨ ਨੂੰ ਸੰਭਾਲਾਂਗੇ, ਭਵਿੱਖ ਸੋਹਣਾ ਬਣ ਕੇ ਆਏਗਾ। ਜੋ ਸਰੀਰ ਹੈ, ਇਹ ਰੋਟੀਆਂ ਹੀ ਹਨ। ਜੋ ਅੰਦਰ ਰਹਿ ਗਿਆ, ਲੰਗਰ ਛਕਿਆ, ਉਹਦਾ ਤਨ ਸਰੀਰ ਵਿਕਾਸ ਕਰ ਰਿਹਾ ਹੈ। ਸਰੀਰ ਨੂੰ ਤੁਰਨ ਲਈ ਧਰਤੀ ਚਾਹੀਦੀ ਹੈ, ਭੋਜਨ ਚਾਹੀਦਾ, ਬਹੁਤ ਕੁਝ ਚਾਹੀਦਾ। ਸੋ ਮਨ ਨੂੰ ਧਰਤੀ ਚਾਹੀਦੀ ਹੈ? ਨਹੀਂ, ਭੋਜਨ ਨਹੀਂ, ਮਨ ਨੂੰ ਸਮਾਂ ਚਾਹੀਦਾ ਹੈ। ਸੋ ਪਰਮੇਸ਼ਰ ਅਸਮਾ ਰੂਪ ਹੈ, ਉਹ ਅਕਾਲ ਹੈ, ਕਾਲ ਚ ਨਹੀਂ। ਜਿਹਦੀ ਆਰਾਧਨਾ ਕਰਾਂਗੇ, ਉਹ ਸਾਡੇ ਬ੍ਰਹਮੰਡ 'ਚ ਧੁਨ ਖਿਲਰੇਗੀ, ਕਿਰਨਾਂ ਜਿਵੇਂ ਆਉਂਦੇ ਰੇਂਜ। ਸੋ ਇਹ ਮੱਛੀ ਜੋ ਹੈ, ਜੀਭ ਦੇ ਰਸ ਕਰਕੇ ਰੋਗੀ ਹੈ। ਭੌਰਾ ਸੁਗੰਧੀ ਫੁੱਲ ਦੀ ਸੁਗੰਧ ਕਰਕੇ ਰੋਗੀ ਹੈ। ਅਸੀਂ ਮੋਹ ਦੇ ਸ਼ਿਕਾਰ 'ਚ ਹਾਂ। ਮੇਰ ਤੇਰ ਛੱਡ ਕੇ, ਮਾਣ ਮੋਹ ਛੱਡ ਕੇ, ਵਿਵਰਜਿਤ ਇਹ ਖੰਡੇ ਧਾਰ ਜੋ ਔਖਾ ਮਾਰਗ ਹੈ ਸੱਚ ਦਾ। ਦਾਤੀ ਸਾਹਿਬ ਸੰਦੀਆ ਤਕੀਆ ਚੱਲੈ ਤਿਸ ਨਾਲ, ਇੱਕ ਜਗੰਦੇ ਨਾਲ ਹਨ, ਇਕ ਨਾ ਸੁੱਤਿਆਂ ਦੇ ਉਠਾਲ। ਇਹ ਦਾਤੇ ਦੀ ਰਮਜ ਵਿਰਲਾ ਸਮਝੇਗਾ। ਸੋ ਕਿਤੇ ਨਾਲ ਕੋਈ ਨਾਲ ਨਿਭਿਆ ਨਹੀਂ। ਸੋ ਇੱਕ ਤੇ ਸੁੱਤੇ ਹੋਏ ਹਾਜ਼ਰ ਨਹੀਂ, ਉਹ ਵੀ ਬਾਜੀ ਹਾਰ ਗਏ। ਜਾਗਦੇ ਹੋਏ ਉਹ ਵੀ ਸੁੱਤਿਆਂ ਵਰਗੇ ਹਾਂ। ਸਾਰਾ ਨੜਿਨਵੇਂ ਪੁਆਇੰਟ ਨੌ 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 ਸਾਰਾ ਮਨ ਦਾ ਖੇਡ ਹੈ।
ਸੋ ਫਰੀਦਾ ਮੇਰੀ ਫਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਸੋ ਇਹ ਜੋ ਰੋਟੀ ਕਾਠ ਵਰਗੀ ਹੋ ਗਈ ਸੁੱਕੇ, ਕਿਉਂਕਿ ਪਹਿਲੋਂ ਅਨਾਜ ਦੀ ਵੀ ਕਮੀ ਸੀ, ਪਹਿਲੋਂ ਇੰਨੇ ਸਾਧਨ ਨਹੀਂ ਸਨ, ਕੰਮ ਕਰਨਾ ਪੈਂਦਾ ਸੀ ਜ਼ਿਆਦਾ, ਸਾਰੀਆਂ ਕਮੀਆਂ ਸੀ, ਜੰਗਲ ਜੰਗਲ ਸੀ। ਸੋ ਭੁੱਖ ਤੋਂ ਬਿਨਾਂ ਕੁਛ ਗੱਲ ਨਹੀਂ ਬਣਨੀ, ਭੁੱਖ ਦਾ ਸਵਾਦ ਹੈ। ਸੋ ਆ ਉੱਪਰ ਜੋ ਖੋਪਰੀ ਹੈ, ਇਹਦਾ ਸਵਾਦ ਹੈ। ਫਿਰ ਇਹ ਛੱਤੀ ਜੋ ਤਰ੍ਹਾਂ ਦੇ ਭੋਜਨ ਜੀਭ ਦਾ ਰਸ ਹੈ, ਉੱਪਰ ਖੋਪਰੀ ਦਾ ਹੀ ਹੈ। ਭੁੱਖ ਦਾ ਸਾਰਾ ਖੇਲ ਹੈ। ਜੋ ਚੋਪੜੀਆਂ ਖਾਣਗੇ, ਬਿਨ ਭੁੱਖ ਤੋਂ ਖਾਣਗੇ, ਬਿਨ ਲੋੜ ਤੋਂ, ਬਿਨ ਪਾਣੀ ਤੋਂ ਡੁੱਬ ਜਾਣਗੇ। ਜਿਸ ਸਿਮਰਤ ਦੂਖ ਸਭ ਜਾਏ। ਖੋਜ ਕਰਨੀ ਪਏਗੀ, ਖੋਜਣਾ ਪਏਗਾ, ਫਿਰ ਤੂੰ ਪਰੇਸ਼ਾਨ ਨਾ ਹੋਏਗਾ ਕਿ ਜੋ ਵੀ ਸਰੀਰ 'ਚ ਮਿਲੇਗਾ ਜੀ।
ਆ ਗਈ ਫੋਟੋ। ਸਾਧ ਸੰਗਤ ਜੀ, ਕਈ ਦਿਨਾਂ ਤੋਂ ਲੈ ਕੇ ਆਪਾਂ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੰਬੰਧ ਦੇ ਵਿੱਚ ਬੋਲਿਆ ਸੀ। ਬੜੀ ਧੂਮ ਧਾਮ ਦੇ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋ ਜਨਮ ਦਿਨ ਤੀ ਪ੍ਰਕਾਸ਼ ਦਿਹਾੜਾ ਨਗਰਾਂ ਦੇ ਵਿੱਚ ਬੜੀ ਧੂਮ ਧਾਮ ਨਾਲ ਮਨਾਇਆ ਗਿਆ।
ਪ੍ਰਕਾਸ਼ ਦਿਹਾੜਾ,
ਉਸ ਖੁਸ਼ੀ ਦੇ ਵਿੱਚ ਬਹੁਤ ਹੋਰ ਵੀ ਖੁਸ਼ੀ ਵੱਧ ਗਈ। ਪਰ ਦੁਬਾਰਾ ਫੇਰ ਮੈਂ ਕਹਿਣ ਲੱਗਿਆ ਵੀ ਸਾਰੇ ਦੇਸਾਂ ਪ੍ਰਦੇਸਾਂ ਦੇ ਵਿੱਚ ਸਾਰੀ ਸੰਗਤ ਨੂੰ ਲੱਖ ਲੱਖ ਵਾਰੀ ਵਧਾਈ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਨਮ ਦਿਨ ਦੀ।
ਪ੍ਰਕਾਸ਼ ਦਿਹਾੜਾ।
ਤੇ ਆਪਾਂ ਤੋਂ ਪਹਿਲਾਂ ਬੋਲਿਆ ਤੀ ਗੁਰੂ ਗੋਰਖਨਾਥ ਜੀ ਬਾਰੇ। ਗੁਰੂ ਗੋਰਖਨਾਥ ਨੇ ਪੂਰਨ ਭਗਤ ਨੂੰ ਜੋਗ ਦਿੱਤਾ ਸੀ। ਜੋਗ ਦੇਤਾ, ਜਿਹੜੇ ਦੂਸਰੇ ਚੇਲੇ ਤੇ ਉਹ ਕਹਿਣ ਲੱਗੇ ਵੀ ਅਸੀਂ ਕਿਹਦੇ ਚ ਰਹਿ ਗਏ, ਇਹਨੂੰ ਅੱਜੇ ਜੋਗ ਦੇਤਾ, ਕੱਲ੍ਹ ਦੀ ਭੂਤਨੀ ਸਿਵਿਆਂ ਚੱਤ। ਤੁਹਾਨੂੰ ਪਤਾ ਹੈ ਬਗਾਵਤ ਹੈ ਜਿਹੜੀ ਉਹ ਹਰੇਕ ਥਾਂ ਚੱਲਦੀ ਹੈ, ਚੱਲਦੀ ਚਿਰਾਂ ਤੋਂ ਆ ਰਹੀ ਹੈ।
ਪਰ ਉਹ ਚੇਲਿਆਂ ਨੇ ਮੰਗ ਕੀਤੀ ਵੀ ਕਹਿੰਦੇ ਅਸੀਂ ਫੇਰ ਇਹਦਾ ਜੋਗ ਮਨਜ਼ੂਰ ਕਰਾਂਗੇ ਜੀ, ਜੇ ਇਹ ਰਾਣੀ ਸੁੰਦਰਾ ਤੋਂ ਖੈਰ ਲਿਆਵੇ, ਮੰਗ ਕੇ ਭੋਜਨ ਬਣਾਵੇ। ਪੂਰਨ ਭਗਤ ਗੁਰੂ ਗੋਰਖਨਾਥ ਜੀ ਨੇ ਬੁਲਾ ਲਿਆ। ਕਹਿੰਦਾ ਪੂਰਨਾ, ਤੂੰ ਜੋਗੀ ਬਣ ਗਿਆ ਠੀਕ ਹੈ, ਪਰ ਤੂੰ ਜੋਗ ਦੇ ਲਾਇਕ ਨਹੀਂ ਤੀ, ਤੂੰ ਰਾਜੇ ਦਾ ਪੁੱਤਰ ਸੀ, ਤੂੰ ਤਾਂ ਚੰਗੀਆਂ ਪੁਸ਼ਾਕਾਂ ਚੰਗੀਆਂ ਛੇਜਾਂ 'ਤੇ ਆਨੰਦ ਮਾਰਨ ਵਾਲਾ ਸੀ, ਪਰ ਚਲੋ ਠੀਕ ਹੈ, ਜੋ ਤੇਰਾ ਮਨ ਨੂੰ ਅੱਛਾ ਲੱਗੀ ਵਧੀਆ ਕਰ ਲਿਆ। ਤਾਂ ਹੁਣ ਤੂੰ ਇਸ ਤਰ੍ਹਾਂ ਕਰ, ਰਾਣੀ ਸੁੰਦਰਾ ਇੱਕ, ਉਸ ਰਾਣੀ ਸੁੰਦਰਾ ਤੋਂ ਖੈਰ ਲੈ ਕੇ ਆ। ਤਾਂ ਜਿਸ ਟਾਈਮ ਪੂਰਨ ਭਗਤ ਭਗਵਾਂ ਚੋਲਾ ਪਾ ਕੇ ਚੱਲਿਆ ਰਾਣੀ ਦੇ ਮਹਿਲਾਂ ਦੇ ਵਿੱਚ, ਤਾਂ ਜਦੋਂ ਆਵਾਜ਼ ਮਾਰੀ, ਅਲਖ ਜਗਾਈ, ਗੋਲੀ ਆਈ ਰਾਣੀ ਦੀ। ਗੋਲੀ ਪਰੇਸ਼ਾਨ ਹੋ ਗਈ ਪੂਰਨ ਦਾ ਚਿਹਰਾ ਦੇਖ ਕੇ। ਉਸੇ ਟਾਈਮ ਗੋਲੀ ਵਾਪਸ ਮੁੜ ਗਈ, ਜਾ ਕੇ ਰਾਣੀ ਨੂੰ ਕਹਿਣ ਲੱਗੀ, ਕਹਿੰਦੀ ਰਾਣੀ ਸਾਹਿਬ ਤੂੰ ਜਾ ਕੇ ਇਸ ਜੋਗੀ ਦੇ ਦਰਸ਼ਨ ਕਰ, ਤੇਰਾ ਮਨ ਕੁਛ ਸ਼ਾਂਤ ਹੋ ਜਾਊਗਾ। ਉਹ ਕਹਿੰਦੀ ਲੱਖਾਂ ਹੀ ਜੋਗੀ ਆਉਂਦੇ ਨੇ ਇਹਦੇ ਵਰਗੇ, ਤੂੰ ਇੱਥੋਂ ਇਹਨੂੰ ਲੈ ਜਾ, ਖੈਰ ਪਾ ਦੇ। ਉਹ ਕਹਿੰਦੀ ਮੈਥੋਂ ਖੈਰ ਨਹੀਂ ਪੈਂਦੀ, ਇਸ ਜੋਗੀ ਨੂੰ ਤੂੰ ਖੈਰ ਪਾ। ਤਾਂ ਜਦੋਂ ਰਾਣੀ ਨੇ ਮਹਿਲ ਦੇ ਮੋਰੀ ਦੇ ਵਿੱਚੋਂ ਨਿਗਾਹ ਮਾਰੀ, ਥੱਲੇ ਸਾਧੂ ਖੜੇ ਤੇ ਪੂਰਨ ਤੇ, ਤਾਂ ਰਾਣੀ ਬੇਹੋਸ਼ ਹੋ ਗਈ। ਰਾਣੀ ਨੇ ਕਿਹਾ ਰਾਣੀ ਨੇ ਕਿਹਾ ਵੀ ਗੋਲੀ, ਇੱਥੋਂ ਹੀਰੇ ਹੀਰਿਆਂ ਦਾ ਥਾਲ ਭਰ ਲਾ, ਮੋਤੀਆਂ ਦਾ ਹਾਰ ਭਰ ਲਾ, ਥਾਲ ਭਰ ਲਾ, ਇਸ ਜੋਗੀ ਨੂੰ ਮੋਤੀਆਂ ਤੇ ਹੀਰਿਆਂ ਦੀ ਖੈਰ ਪਾਉਣੀ ਹੈ। ਕਹਿਣ ਲੱਗੀ ਵੀ ਠੀਕ ਹੈ। ਗੋਲੀ ਦਾ ਹੁਕਮ ਦੀ ਬੰਨੀ ਤੀ। ਗੋਲੀ ਨੇ ਇੱਕ ਥਾਲ ਮੋਤੀਆਂ ਦਾ ਭਰ ਲਿਆ, ਇੱਕ ਥਾਲ ਹੀਰਿਆਂ ਦਾ ਭਰ ਲਿਆ, ਸੰਤ ਦੀ ਬੱਗਲੀ ਦੇ ਵਿੱਚ ਪਾਤੀ। ਪਾਈ ਹੋਈ ਕਹਿਣ ਲੱਗੀ, ਤੁਰ ਪਿਆ ਸਾਧੂ ਉੱਥੋਂ ਜੋ ਖੈਰ ਲੈ ਕੇ ਆਪਣੇ ਆਸਣ ਵੱਲ ਜਾ ਰਿਹਾ ਹੈ। ਆਸਣ ਵੱਲ ਜਿਸ ਟਾਈਮ ਗਿਆ, ਜਾ ਕੇ ਦੇਖਿਆ, ਉਹ ਚੇਲੇ ਫੇਰ ਹੈਰਾਨ ਹੋ ਗਏ। ਮੱਘੀ ਦਾਸ ਨੱਗੀ ਦਾਸ ਹੋਰੀ ਕਹਿਣ ਲੱਗੇ ਵੀ ਇਹ ਤਾਂ ਇੱਕ ਆਪਾਂ ਭੋਜਨ ਦੀ ਖੈਰ ਕਹਿੰਦੇ ਤੇ ਇਹ ਤਾਂ ਹੀਰੇ ਜਵਾਹਰ ਲਈ ਆ ਰਿਹਾ, ਮੋਤੀ ਲਈ ਆ ਰਿਹਾ। ਇਹ ਉਹਨਾਂ ਦੇ ਹੋਰ ਮਨ 'ਚ ਰਾਵਤ ਵੱਧ ਗਈ। ਕਹਿਣ ਲੱਗੇ ਜੀ ਅਸੀਂ ਇਹ ਭੋਜਨ ਨਹੀਂ, ਇਹ ਅਸੀਂ ਕੀ ਕਰਨੇ ਨੇ, ਸਾਥੋਂ ਮੋਤੀ ਨਹੀਂ ਚੱਬੇ ਜਾਂਦੇ, ਸਾਥੋਂ ਹੀਰੇ ਨਹੀਂ ਚੱਬੇ ਜਾਂਦੇ, ਅਸੀਂ ਇਹਨਾਂ ਨੂੰ ਕੀ ਕਰਨਾ, ਸਾਨੂੰ ਤਾਂ ਭੋਜਨ ਚਾਹੀਦਾ। ਕਹਿੰਦਾ ਜੀ ਠੀਕ ਹੈ। ਗੁਰੂ ਗੋਰਖਨਾਥ ਨੇ ਪੂਰਨ ਨੂੰ ਬੁਲਾਇਆ, ਪੂਰਨ ਭਗਤ ਜੀ ਇਹ ਤੁਸੀਂ ਰਾਣੀ ਨੂੰ ਵਾਪਸ ਕਰ ਦਿਓ, ਹੀਰੇ ਮੋਤੀ ਇਹਨਾਂ ਦੀ ਖੈਰ ਨਹੀਂ ਆਪਣੇ ਸਾਧੂਆਂ ਕੋਲੇ ਵਫਾ ਕਰਦੀ, ਆਪਾਂ ਚੰਗੇ ਨਹੀਂ ਲੱਗਦੇ, ਆਪਾਂ ਲਾਲਚ ਦੇ ਵਿੱਚ ਨਹੀਂ ਆਉਣਾ। ਤਾਂ ਮੰਨ ਕੇ ਗੁਰੂ ਗੋਰਖਨਾਥ ਦਾ ਹੁਕਮ ਪੂਰਨ ਦੁਬਾਰਾ ਫੇਰ ਚਲਿਆ ਗਿਆ ਉਹਦੇ ਮੰਦਰਾਂ 'ਚ, ਮਹਿਲਾਂ 'ਚ।
ਕਹਿਣ ਉਹਨੇ ਫੇਰ ਅਲਖ ਜਗਾਈ ਦੂਜੇ ਦਿਨ। ਉਹ ਕਹਿੰਦੀ ਕੱਲ੍ਹ ਵੀ ਤੈਨੂੰ ਮੋਤੀਆਂ ਦੀ ਖੈਰ ਪਾਈ ਤੀ। ਰਾਣੀ ਨੂੰ ਸੋਨੂੰ ਕਹਿਣ ਲੱਗੀ, ਗੋਲੀ ਨੂੰ ਕਹਿੰਦੀ ਦੇਖ ਕੌਣ ਹੈ? ਕਹਿੰਦੀ ਜੀ ਕੱਲ੍ਹ ਵਾਲਾ ਹੈ, ਜਿਹੜਾ ਸਾਧ ਕੱਲ੍ਹ ਮੋਤੀਆਂ ਦੀ ਖੈਰ ਲੈ ਗਿਆ ਤੀ ਉਹੀ ਹੈ। ਕਹਿੰਦਾ ਅੱਛਾ। ਰਾਣੀ ਆ ਗਈ, ਕਹਿੰਦੀ ਸਾਧੂਆ ਤੈਨੂੰ ਕੱਲ੍ਹ ਖੈਰ ਪਾਈ ਤੀ ਜੋਗੀਆ। ਕਹਿੰਦਾ ਜੀ ਇਹ ਖੈਰ ਤੁਸੀਂ ਵਾਪਸ ਲੈ ਲਓ, ਮੈਨੂੰ ਇਸ ਤੁਹਾਡੇ ਮੋਤੀਆਂ ਦੀ, ਤੁਹਾਡੇ ਹੀਰਿਆਂ ਦੀ ਮੈਨੂੰ ਲੋੜ ਨਹੀਂ ਹੈਗੀ। ਸਾਧੂ ਤਾਂ ਭੁੱਖੇ ਬੈਠੇ ਨੇ, ਸਾਧੂਆਂ ਤੋਂ ਚੱਬੇ ਨਹੀਂ ਜਾਂਦੇ ਹੀਰੇ, ਅਸੀਂ ਕੀ ਕਰਨੇ ਨੇ। ਰਾਣੀ ਹੈਰਾਨ ਮੰਨ ਗਈ ਵੀ ਹਾਂ ਇਹੋ ਜਿਹੇ ਸਾਧੂ ਜਿਹੜੇ ਇੱਕ ਭੋਜਨ ਖਾ ਕੇ ਗੁਜ਼ਾਰਾ ਕਰਦੇ ਨੇ, ਠੀਕ ਹੈ ਵੀ ਕੋਈ ਲਾਲਚ ਨਹੀਂ ਇਹਨਾਂ ਨੂੰ। ਉਹ ਕਹਿੰਦੀ ਤੇਰਾ ਗੁਰੂ ਕੌਣ ਹੈ, ਤੁਸੀਂ ਰਹਿੰਦੇ ਕਿੱਥੇ ਹੋ? ਕਹਿੰਦਾ ਮੇਰਾ ਗੁਰੂ ਹੈ ਗੁਰੂ ਗੋਰਖਨਾਥ, ਅਸੀਂ ਇੱਥੇ ਤਿੰਨ ਸੌ ਤਿੰਨ ਤਿੰਨ ਕਿਲੋਮੀਟਰ ਤੇ ਚਾਰ ਕਿਲੋਮੀਟਰ ਤੇ ਆਸਣ ਲਾਈ ਬੈਠੇ ਨੇ ਸਾਡੇ ਸੰਤ ਜੀ ਗੁਰੂ ਜੀ। ਅਸੀਂ ਤਾਂ ਉੱਥੇ ਖੈਰ ਖਾਣ ਪੀਣ ਵਾਲੇ ਸਮਾਨ ਦੀ ਖੈਰ ਲੈਣ ਆਇਆ, ਆਟਾ ਪਾ ਦਿਓ, ਖੰਡ ਪਾ ਦਿਓ, ਘਿਓ ਪਾ ਦਿਓ, ਦਾਲਾਂ ਪਾ ਦਿਓ, ਸਾਨੂੰ ਤਾਂ ਉਹ ਖੈਰਾਂ ਚਾਹੀਦੀਆਂ ਨੇ। ਇਹ ਹੀਰੇ ਨੇ ਜਿਹੜੇ ਮੋਤੀ ਨੇ, ਸਾਨੂੰ ਇਹਨਾਂ ਦੀ ਕੋਈ ਲੋੜ ਨਹੀਂ ਹੈਗੀ। ਰਾਣੀ ਕਹਿਣ ਲੱਗੀ ਚੰਗਾ ਇਸ ਤਰ੍ਹਾਂ ਕਰੋ ਫਿਰ ਤੁਹਾਡੇ ਗੁਰੂ ਕੋਲੇ ਭੋਜਨ ਪਹੁੰਚ ਜਾਊਗਾ, ਤੁਸੀਂ ਚਲੋ। ਰਾਣੀ ਨੇ ਹੁਣ ਰਾਣੀ ਨੇ ਕਿਹੜਾ ਕੁਛ ਪੁੱਛਣਾ ਤੀ ਜਾਂ ਕਰਨਾ ਤੀ, ਉਹਨੇ ਤਾਂ ਹੁਕਮ ਲਾਇਆ ਨੌਕਰਾਂ ਨੂੰ ਤੇ ਫਟਾਫਟ ਹਲਵਾਈ ਬੁਲਾਏ, ਕਿਧਰੇ ਖੀਰ ਬਣਾਉਣੀ ਸ਼ੁਰੂ ਕਰਤੀ, ਲੰਗਰ, ਦਾਲਾਂ, ਹੋਰ ਪ੍ਰਸ਼ਾਦ ਪ੍ਰਸ਼ੂਦ ਸਾਰਾ ਕੁਛ ਬਣਾ ਲਿਆ। ਤਾਂ ਗੱਡੇ ਭਰ ਕੇ ਰਾਣੀ ਲਈ ਜਾ ਰਹੀ ਹੈ। ਉਹ ਦੇਖਦੇ ਨੇ ਵੀ ਇਹ ਗੱਡਿਆਂ ਵਿੱਚ ਕੀ ਆ ਰਿਹਾ ਹੈ। ਜਦੋਂ ਦੇਖਿਆ ਟੱਲੇ ਦੇ ਆਸਣ ਤੇ ਪਹੁੰਚ ਗਏ ਗੱਡੇ, ਤਾਂ ਵਿੱਚੋਂ ਰਾਸਣ, ਖੀਰ ਦੀਆਂ ਤੌੜੀਆਂ, ਪ੍ਰਸ਼ਾਦ ਦੀਆਂ ਤੌੜੀਆਂ, ਦਾਲਾਂ ਦੀਆਂ ਤੌੜੀਆਂ, ਪ੍ਰਸ਼ਾਦਾਂ ਦੇ ਟੋਕਰੇ। ਤਾਂ ਉਹ ਹੈਰਾਨ ਮੰਨ ਗਏ, ਕਹਿੰਦੇ ਹੈ ਇੰਨਾ ਕੁਛ। ਸਾਧੂਆਂ ਨੂੰ ਕਿਹਾ, ਕਹਿੰਦਾ ਲਓ ਗੁਰੂ ਜੀ, ਇਹ ਜਿਹੜੀ ਆਪਣੀ ਜਮਾਤ ਹੈ ਇਹਨੂੰ ਅੱਜ ਪ੍ਰਸੰਨ ਕਰਾ ਦਿਓ। ਕਹਿੰਦੇ ਜੀ ਠੀਕ ਹੈ। ਗੁਰੂ ਗੋਰਖਨਾਥ ਨੇ ਸਾਰਿਆਂ ਨੂੰ ਚੇਲਿਆਂ ਨੂੰ ਬੁਲਾ ਕੇ ਕਿਹਾ ਭਾਈ ਆ ਪੂਰਨ ਭਗਤ ਦਾ ਭੋਜਨ ਛਕ ਲਓ ਗਜਾ ਵਾਲਾ, ਇਹ ਤੁਸੀਂ ਛਕੋ ਜਿੰਨਾ ਜਿੰਨਾ ਲੋੜ ਹੈ ਤੁਹਾਨੂੰ। ਸਾਰਿਆਂ ਨੇ ਭੋਜਨ ਛਕਿਆ। ਭੋਜਨ ਛਕ ਕੇ ਤਾਂ ਗੁਰੂ ਜੀ ਪ੍ਰਸੰਨ ਹੋ ਗਏ, ਗੁਰੂ ਗੋਰਖਨਾਥ ਜੀ ਪ੍ਰਸੰਨ ਹੋ ਗਏ ਰਾਣੀ ਤੇ। ਰਾਣੀ ਨੂੰ ਕਹਿਣ ਲੱਗੇ, ਰਾਣੀ ਮੰਗ ਕੀ ਮੰਗਣਾ ਹੈ? ਉਹ ਕਹਿੰਦੀ ਗੁਰੂ ਜੀ ਮੈਨੂੰ ਤਾਂ ਸਾਰਾ ਕੁਛ ਤੁਹਾਡਾ ਦਿੱਤਾ ਹੋਇਆ ਬਹੁਤ ਕੁਛ ਹੈ। ਨਹੀਂ ਰਾਣੀ, ਤੈਨੂੰ ਜੋ ਤੂੰ ਮੰਗੇਂਗੀ ਉਹ ਦੇਊਂਗਾ, ਰਾਜ ਮੰਗ ਲਾ, ਕੁਛ ਮੰਗ ਲਾ, ਤੈਨੂੰ ਸਾਰਾ ਕੁਛ ਮਿਲੂਗਾ। ਉਹ ਕਹਿੰਦੀ ਫਿਰ ਗੁਰੂ ਜੀ ਤੁਸੀਂ ਮੇਰੀ ਮੰਗ ਪੂਰੀ ਕਰੋਗੇ? ਕਹਿੰਦਾ ਹਾਂ। ਗੁਰੂ ਦੇ ਬਚਨ ਕਰਾ ਲਏ ਰਾਣੀ ਨੇ ਗੁਰੂ ਗੋਰਖਨਾਥ ਦੇ। ਤਾਂ ਉੱਥੇ ਫਿਰ ਪੂਰਨ ਦੀ ਮੰਗ ਮੰਗ ਲਈ। ਕਹਿੰਦੀ ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਮੈਨੂੰ ਪੂਰਨ ਦੇ ਦੇ। ਸੋ ਇੰਨਾ ਕੁ ਸਮਾਂ ਮਿਲਿਆ, ਇਹ ਸਮੇਂ ਮੁਤਾਬਕ ਥੋੜ੍ਹੀ ਜਿਹੀ ਹੋਰ ਰਹਿੰਦੀ ਹੈ, ਉਹ ਕੱਲ੍ਹ ਨੂੰ ਸੰਗਤਾਂ ਦੇ ਵਿੱਚ ਫੇਰ ਦੱਸੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਇੱਥੋਂ ਕੱਲ੍ਹ ਨੂੰ ਚੱਕਾਂਗੇ।
ਸੋ ਲੌਜਿਕ ਗੱਲ ਕਰਨੀ ਪਏਗੀ, ਤਰਕ ਨਾਲ ਗੱਲ ਕਰਨੀ ਪਏਗੀ, ਅੱਜ ਦੀ ਗੱਲ ਕਰਨੀ ਪਏਗੀ। ਠੀਕ ਹੈ, ਜੋ ਜਿਹੜਾ ਸਾਡਾ ਇਤਿਹਾਸ ਹੈ ਸਾਨੂੰ ਗੁਰਮਤਿ ਸਿਖਾਉਂਦਾ ਹੈ, ਗੁਰਸਿੱਖ ਬਣਨਾ ਪਏਗਾ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ ਦੇ ਸਾਂਝੇ ਗੁਰੂ ਹਨ। ਸਿੱਖਾਂ ਨੂੰ ਸੇਵਾ ਸੰਭਾਲ ਮਿਲੀ ਹੈ। ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਪ੍ਰੈਕਟੀਕਲ ਜੀਵਨ ਜੀਣਾ ਪਏਗਾ। ਇਹ ਲੋੜ ਤੋਂ ਜ਼ਿਆਦਾ ਜੇ ਖਾਵਾਂਗੇ, ਨਹੀਂ ਦਸ ਸੇਬ ਖਾਵਾਂਗੇ, ਦਸ ਨਹੀਂ ਲੱਗਣੇ। ਸੋ ਜਿਹੜੀ ਭੁੱਖ ਹੈ ਇਹ ਸਾਡਾ ਰਸ ਹੈ। ਇਹ ਇਹਦੇ ਮੁਤਾਬਕ ਦੋ ਰੋਟੀਆਂ ਦਾ ਖੇਲ ਹੈ। ਸੋ ਰੋਟੀਆਂ ਮਾਇਆ ਦੇ ਮੰਡਲ, ਇਹ ਸੋਨੇ ਦੇ ਮੰਡਲ, ਇਹ ਵੀ ਰੋਟੀਆਂ ਹਨ। ਸਾਰਾ ਖੇਲ ਦੋ ਰੋਟੀਆਂ ਦਾ ਹੈ। ਸੋ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਭੁੱਲਿਆ ਨਹੀਂ। ਇਨਸਾਨ ਗਲਤੀ ਦਾ ਪੁਤਲਾ ਹੈ, ਗਲਤੀ ਮੰਨ ਲੇ। ਸਾਢੇ ਤੇਰਾਂ ਹਜ਼ਾਰ ਪੰਜਾਬ 'ਚ ਗੁਰੂ ਘਰ ਹਨ, ਇੰਨੇ ਜੇ ਗ੍ਰੰਥੀ ਵੀ ਸੁਧਰ ਗਏ। ਸੋ ਬਹੁਤ ਵੱਡਾ ਇੱਕ ਤਾਕਤ ਰੱਖਦਾ ਹੈ ਜੋ ਬੰਦਾ ਬੰਦਾ ਬਣ ਜੇ। ਅਸੀਂ ਬੰਦੇ ਨਹੀਂ ਹਾਂ, ਹੈ ਪਸ਼ੂ ਹੀ ਸਾ। ਸੋ ਥੋੜ੍ਹੀ ਕੁਆਲਿਟੀ ਵਧੀਆ ਹੈ। ਸੋ ਬੰਦੇ ਬੰਦਗੀ ਕਰਨੀ ਹੈ ਜੀ, ਕਿਰਤ ਕਰਨੀ ਹੈ, ਇਹੀ ਇਹਦਾ ਇਲਾਜ ਹੈ ਜੀ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਜਦੋਂ ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ, ਜਦੋਂ ਇਹ ਪਤਾ ਲੱਗ ਗਿਆ, ਜੀਵਨ ਬਾਜੀ ਜਿੱਤ ਜਾਂਗੇ। ਫਰੀਦ ਜੀ ਕਹਿੰਦੇ ਮੇਰੀ ਰੋਟੀ ਕਾਠ ਦੀ ਹੈ, ਸਲੂਣਾ ਮੇਰਾ, ਸਬਜ਼ੀ ਮੇਰੀ ਭੁੱਖ ਹੈ, ਫਿਰ ਮਜ਼ੇ ਨਾਲ ਛਕਾਂਗੇ। ਜਿੰਨੇ ਰਸ ਓਨੇ ਗਲ 'ਚ ਫਾਂਸੀਆਂ ਹਨ। ਸੋ ਤਰਕ ਨਾਲ, ਲੌਜਿਕ ਨਾਲ ਗੱਲ ਕਰਨੀ ਪਏਗੀ, ਅੱਜ ਨਾਲ ਗੱਲ ਕਰਨੀ ਪਏਗੀ। ਭਵਿੱਖ ਸੋਹਣਾ ਬਣ ਕੇ ਆਏਗਾ ਜੀ। ਸੋ ਦਾਸ ਤੋਂ ਬਹੁਤ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣਹਾਰ ਹੈ, ਬਖਸ਼ ਲੈਣਾ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੁਰਾਨਵੇਂ ਇੱਕ ਸੌ ਚੁਹੱਤਰ ਸੈਂਤੀ ਸੱਤ ਸੌ ਛਿਆਲੀ।